ਭੋਲੇ ਧੂਰੀ ਵਾਲੇ ਨੇ ਪਾਤਾ ਨਵਾਂ ਕੱਪੜੇ ਦਾ ਧਮਾਕਾ, ਆਜੋ ਫੇਰ ਧੂਰੀ ਵਿਖੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਲੈ ਫਿਰ ਅੱਜ ਭੋਲੇ ਧੂਰੀ ਵਾਲੇ ਨੇ ਕਰਤੀ ਕਮਾਲ, ਇਹਨੇ ਖਾ ਲਈ ਸਹੁੰ ਕਿ ਹਰ ਇੱਕ ਦੇ ਪਵਾ ਦੇਣੇ ਨੇ ਕੱਪੜੇ, ਜਿੰਨੇ ਪੈਸੇ ਹੈਗੇ ਨੇ ਉਨੇ ਹੀ ਲਿਆਓ, ਓਨੇ 'ਚ ਹੀ ਕੱਪੜੇ ਪਵਾ ਦੇਣੇ। ਕਿਉਂ ਭੋਲੇ ਵੀਰ ਫਿਰ?
ਠੀਕ ਹੈ, ਹੋਰ ਰਾਜੂ ਵੀਰੇ ਕੀ ਹਾਲ ਹੈ?
ਵਾਹ, ਵਧੀਆ ਵਧੀਆ। ਲੈ ਫਿਰ ਦੱਸੋ।
ਇੱਕ ਗੱਲ ਪੰਜਾਬੀ ਸੁਣ ਲਓ, ਘਰ ਦਾ ਖਰਚਾ ਜਿਵੇਂ ਮਰਜ਼ੀ ਕਰ ਲਓ, ਕੱਪੜੇ ਦੀ ਟੈਨਸ਼ਨ ਨਹੀਂ ਲੈਣੀ, ਜਿੰਨੇ ਪੈਸੇ ਨੇ ਓਨੇ ਲੈ ਕੇ ਆ ਜਾਓ, ਓਨੇ ਚ ਪੈਂਟ ਸ਼ਰਟ ਪਵਾ ਦਾਂਗੇ।
ਪੱਕੀ ਗੱਲ ਆ ਫਿਰ?
ਪੱਕੀ ਗੱਲ ਹੈ।
ਚੱਲ ਠੀਕ ਆ ਫਿਰ, ਦੱਸੋ ਫਿਰ ਹੁਣ।
ਲੈ ਸ਼ੁਰੂ ਕਰਾਂਗੇ ਉਰੋਂ। ਜਿਵੇਂ ਗੋਲ ਗੱਪੇ ਵਾਲਾ ਪਾਪੜੀਆਂ ਫ੍ਰੀ ਦਿੰਦਾ ਹੁੰਦਾ, ਆਪਣੀ ਦੁਕਾਨ ਦੀ ਪਾਪੜੀਆਂ ਨੇ 100 ਦੀਆਂ 5 ਜਰਾਬਾਂ। ਪਹਿਲੀ ਗੱਲ, ਜਰਾਬ ਦੇਸੀ ਨਹੀਂ, ਇਹ ਹੈਗੀ ਬ੍ਰਾਂਡਡ ਜਰਾਬਾਂ ਨੇ, ਬਾਹਰਲੀਆਂ ਬਾਹਰਲੀਆਂ ਜਰਾਬਾਂ ਨੇ। 100 ਦੀਆਂ 5 ਜਰਾਬਾਂ ਕਰਤੀਆਂ ਵੀਰੇ, 100 ਦੀਆਂ 5।
ਦੇਖੋ, ਪੂਰੀ ਵਧੀਆ ਕੁਆਲਿਟੀ ਤੇ ਹੰਡਣ ਵਾਲੀਆਂ ਨੇ, ਯਾਦ ਕਰੋਗੇ ਯਾਦ।
ਯਾਦ ਕਰ, 100 ਦੀਆਂ 5 ਜਰਾਬਾਂ। ਦੂਜੀ ਗੱਲ, 200 ਰੁਪਏ ਦੀਆਂ 3 ਬੈਲਟਾਂ, ਵਧੀਆ ਬੈਲਟਾਂ ਨੇ, ਚੱਲਣ ਵਾਲੀਆਂ ਬੈਲਟਾਂ ਨੇ। 200 ਰੁਪਏ ਦੀਆਂ 3 ਬੈਲਟਾਂ ਨੇ ਬਾਈ ਜੀ, 200 ਰੁਪਏ ਦੀਆਂ 3 ਬੈਲਟਾਂ ਵਧੀਆ ਹੰਡਣਗੀਆਂ, ਕੋਈ ਐ ਨਹੀਂ ਰੈਕਸਨ ਹੈ, ਪਿਓਰ ਲੈਦਰ ਦੀਆਂ ਬੈਲਟਾਂ ਨੇ, 100 ਰੁਪਏ, 200 ਰੁਪਏ ਦੀਆਂ 3 ਬੈਲਟਾਂ। ਉਸ ਤੋਂ ਬਾਅਦ ਆ ਗਈਆਂ ਬੱਚੇ ਦੀਆਂ ਬਨਾਨਾ, ਬ੍ਰਾਂਡਡ ਬਨਾਨਾ ਨੇ, ਬ੍ਰਾਂਡ ਦਾ ਨਾਮ ਲੈ ਨਹੀਂ ਸਕਦੇ, ਬ੍ਰਾਂਡਡ ਬਨਾਨਾ 100 ਰੁਪਏ ਦੀਆਂ 2 ਬਨਾਨਾ,
ਜਾਣੀ ਕਿ ਵਧੀਆ ਕੁਆਲਿਟੀ ਤੇ ਸਸਤੀ,
ਸਸਤੀ। ਇੱਕ ਹੋਰ ਗੱਲ, ਜਿਹੜਾ ਵੀਡੀਓ 'ਚ ਸਾਰਾ ਸਮਾਨ ਦਿਖਾ ਰਹੇ ਹਾਂ, ਕੋਈ ਪਾਏ ਹੋਏ ਕੱਪੜੇ ਨਹੀਂ, ਕੋਈ ਐਕਸਪੋਰਟ ਦਾ ਮਾਲ ਨਹੀਂ, ਸਾਰਾ ਮਾਲ ਫਰੈਸ਼ ਹੈ। ਜਿਹੜਾ ਸਾਬਤ ਕਰੂਗਾ ਐਕਸਪੋਰਟ ਦਾ ਮਾਲ ਆ ਵੀ ਪਾਏ ਹੋਏ ਕੱਪੜੇ ਵੇਚਦਾ, ਲੱਖ ਰੁਪਏ ਇਨਾਮ ਆ ਬਾਈ ਜੀ। ਸਾਰਾ ਕੱਪੜਾ ਫਰੈਸ਼ ਆ, 100% ਫਰੈਸ਼ ਕੱਪੜੇ ਦੀ ਵੀਡੀਓ ਦਿਖਾ ਰਿਹਾ, ਸਾਰਾ 100% ਫਰੈਸ਼ ਕੱਪੜਾ ਜੀ।
ਜਿਹਨੂੰ ਕਹਿੰਦੇ ਪੂਰਾ ਫੁੱਲ ਸਿਰਾ ਮਾਲ,
ਆ ਜਾਓ ਹੁਣ ਤੋਹਫੇ। ਸ਼ਰਟ 100 ਰੁਪਏ ਦੀ, ਸਿਰਫ 100 ਰੁਪਏ ਦੀ ਸ਼ਰਟ ਜੀ, M L XL double XL, M L XL, 100 ਰੁਪਏ ਦੀ ਸ਼ਰਟ।
ਜਿਹੜਾ ਮਰਜ਼ੀ ਸਾਈਜ਼, ਡਿਜ਼ਾਈਨ ਦੇਖੋ ਪੂਰੇ ਘੈਂਟ।
ਹਾਂ, ਉੱਤੋਂ ਸਕਰੀਨ ਤੇ ਨੰਬਰ ਚੱਲਦਾ, ਘਰੇ ਬੈਠੇ ਵੀ ਮੰਗਾ ਸਕਦੇ ਹੋ, ਆਰਡਰ ਘੱਟੋ ਘੱਟ 500 ਦਾ ਹੋਵੇ।
ਹੋਮ ਡਿਲੀਵਰੀ ਨਾਲ 500 ਰੁਪਏ ਦਾ ਘੱਟੋ ਘੱਟ ਆਰਡਰ। ਡਿਜ਼ਾਈਨ ਦੇਖੋ, ਕੱਪੜਾ ਦੇਖੋ, ਕੁਆਲਿਟੀ ਵੀ ਪੂਰੀ ਐਨ ਸਿਰਾ।
ਇਹ 100 ਰੁਪਏ ਦੀ ਸ਼ਰਟ ਹੈ। ਇਹ ਚੱਕਰ ਕੀ ਹੁੰਦਾ ਨਾ ਵੀ ਜਿਹੜੇ ਬਾਜ਼ਾਰ 'ਚ 5-500 ਰੁਪਏ ਦੀ ਸ਼ਰਟਾਂ ਵਿਕਦੀਆਂ ਨੇ ਨਾ, ਜਦੋਂ ਸਾਈਜ਼ ਟੁੱਟ ਜਾਂਦੇ ਨੇ ਤਾਂ ਸਸਤੀਆਂ ਨੇ, ਕੋਈ ਐ ਨਹੀਂ ਹੈ ਖਰਾਬ ਨੇ। ਸਿਰਫ 100 ਰੁਪਏ ਦੀ ਸ਼ਰਟ ਪਿਓਰ ਕਾਟਨ ਗਰਮੀ 'ਚ ਪਾਉਣ ਵਾਲੀ।
ਜਿਵੇਂ ਤਿੰਨ ਸਾਈਜ਼ ਨੇ, ਉਹ ਤਿੰਨਾਂ ਚੋਂ ਦੋ ਵਿਕ ਗਏ, ਇੱਕ ਰਹਿ ਗਿਆ, ਉਹ ਸਸਤੇ ਮਾਲ ਚ ਆ ਜਾਣਾ।
ਹਾਂ, ਆ ਉਸ ਤੋਂ ਬਾਅਦ ਨਿੱਕਰ ਆ ਗਈ ਕਾਟਨ ਦੀ, ਪਿਓਰ ਕਾਟਨ ਦੀ ਨਿੱਕਰ 100 ਰੁਪਏ ਦੀ, ਪਰ ਇਹਦੇ ਜੇਬਾਂ ਨਹੀਂ ਹੈਗੀਆਂ। ਜੋ ਚੀਜ਼ ਕਹਾਂਗੇ ਸੱਚ ਕਹਿ ਕੇ ਦਵਾਂਗੇ। ਪਿਓਰ ਕਾਟਨ ਦੀ ਨਿੱਕਰ, ਜਿਵੇਂ ਘਰੇ ਪਾਣੀ ਆ, ਰਾਤ ਨੂੰ ਪਾਣੀ, ਰਿਲੈਕਸ ਕਰਨ ਨੂੰ, 5 ਰੰਗ ਨੇ, ਸਿਰਫ 100 ਰੁਪਏ ਦੀ, ਸਿਰਫ 100 ਰੁਪਏ ਦੀ ਨਿੱਕਰ। ਵੀਰ ਜੀ ਤੁਸੀਂ ਐ ਮੰਨੋ 100 ਰੁਪਏ ਤਾਂ ਅੱਜ ਕੱਲ੍ਹ ਭਟੂਰੇ ਨਹੀਂ ਆਉਂਦੇ, 100 ਰੁਪਏ 'ਚ ਨਿੱਕਰ ਆ ਰਹੀ ਹੈ ਪਿਓਰ ਕਾਟਨ ਦੀ, ਪਿਓਰ ਕਾਟਨ ਦੀ ਨਿੱਕਰ, ਸਾਈਜ਼ ਸਾਰੇ। ਇੱਕ ਆਹ ਨਿੱਕਰ ਤਿਆਰ ਕਰਾਈ ਹੈ, ਇਹ ਹੈਗੀ M to 5XL, ਜਿੱਡਾ ਮਰਜ਼ੀ ਭਾਰੀ ਬੰਦਾ ਆ ਜੇ ਬਾਈ, 100 ਰੁਪਏ ਦੀ ਨਿੱਕਰ ਯਾਰ।
ਇਹ ਆਪ ਤਿਆਰ ਕਰਾਈ ਆ। ਆਹ ਦੇਖੋ ਬਾਈ, ਇਦੋਂ ਵੱਡਾ ਤਾਂ ਹੁਣ ਬੰਦਾ ਹੋਣਾ ਨਹੀਂ।
ਆਹ ਦੇ ਕਿੱਡੀ ਨਿੱਕਰ ਆ।
ਨਿੱਕਰ ਦੇਖੋ, ਨਿੱਕਰ ਦਾ ਡਿਜ਼ਾਈਨ ਦੇਖੋ, ਕੱਪੜਾ ਹੈ ਲਾਜਵਾਬ, ਨਾਲੇ ਵਾਟਰਪ੍ਰੂਫ ਕੱਪੜੇ 'ਚ।
ਉਸ ਤੋਂ ਬਾਅਦ ਆ ਗਈ ਲੋਰਾਂ, ਲੋਰਾਂ ਵੀ 100 ਰੁਪਏ 'ਚ। ਇਹ ਆਪਣੇ ਹੈਗੇ 8 ਸਾਲ ਦੇ ਬੱਚੇ ਤੋਂ ਲੈ ਕੇ ਜਿੱਡੀ ਮਰਜ਼ੀ ਵੱਡੀ ਲੋਅਰ ਲੈ ਲਓ, 100 ਰੁਪਏ ਦੀ ਲੋਅਰ।
ਦੇਖੋ, ਲੋਰਾ ਵੀ ਪੂਰਾ ਘੈਂਟ ਨੇ, ਪੂਰੀਆਂ ਡਿਜ਼ਾਈਨਿੰਗ ਨਾਲ ਵਧੀਆ ਕੁਆਲਿਟੀ ਦਾ ਕੱਪੜਾ।
ਉੱਤੋਂ ਦੂਜੀ ਗੱਲ, ਇੱਕ ਲੈ ਲਓ, ਜਿੰਨੀਆਂ ਮਰਜ਼ੀ ਲੈ ਲਓ, 100 ਰੁਪਏ ਦੀ, ਪਰ ਆਨਲਾਈਨ ਆਰਡਰ 500 ਰੁਪਏ ਦਾ। ਦੁਕਾਨ ਤੇ ਬੈਠੇ ਇੱਕ ਲੈ ਲਓ, ਦੋ ਲੈ ਲਓ, ਸਿਰਫ 100 ਰੁਪਏ ਦੀ।
ਆਨਲਾਈਨ ਆਰਡਰ 500 ਰੁਪਏ ਤੋਂ ਘੱਟ ਨਹੀਂ ਹੋਣਾ।
ਸਿਰਫ 100 ਰੁਪਏ ਦੀ ਨਿੱਕਰ ਹੈ ਜੀ, 100 ਰੁਪਏ ਦੀ ਨਿੱਕਰ। ਉਸ ਤੋਂ ਬਾਅਦ ਆ ਗਈ ਬੱਚੇ ਦੀ ਟੀ-ਸ਼ਰਟਾਂ। ਬੱਚੇ ਦੀਆਂ ਬ੍ਰਾਂਡਡ ਟੀ-ਸ਼ਰਟਾਂ ਨੇ, ਕੋਈ ਦੇਸੀ ਮਾਲ ਨਹੀਂ, ਸਿਰਫ 100 ਰੁਪਏ ਦੀਆਂ। 4 ਸਾਲ ਦੇ ਬੱਚੇ ਤੋਂ ਲੈ ਕੇ 15 ਸਾਲ ਦੇ ਬੱਚੇ ਦੀ ਟੀ-ਸ਼ਰਟਾਂ ਨੇ,
ਦੇਖੋ ਕਿੰਨੇ ਵਧੀਆ ਡਿਜ਼ਾਈਨ ਨੇ, ਕਿੰਨੇ ਵਧੀਆ ਰੰਗ ਨੇ। ਕੱਪੜਾ ਤਾਂ ਮੈਟ ਦੇ ਵਿੱਚ ਬਹੁਤ ਘੈਂਟ ਤੇ ਲਾਜਵਾਬ ਆ।
ਸਿਰਫ 100 ਰੁਪਏ ਚ ਜੀ, 100 ਰੁਪਏ ਦੇ ਵਿੱਚ ਚੱਲੂਗਾ,
ਬਾਜ਼ਾਰ 'ਚ ਤੁਹਾਨੂੰ ਇਹ 300 400 ਤੋਂ ਘੱਟ ਨਹੀਂ ਮਿਲਣੀ ਇਹ।
ਸਿਰਫ 100 ਰੁਪਏ ਦੀ।
ਜਿਹੜੀ ਅੱਜ ਭੋਲੇ ਨੇ ਸਹੁੰ ਖਾਧੀ ਹੈ ਨਾ, ਕੱਪੜਾ ਪਵਾ ਦੇਣਾ ਹਰ ਇੱਕ ਦੇ, ਛੋਟਾ ਹੋਵੇ ਵੱਡਾ ਹੋਵੇ, ਸਸਤੇ ਤੋਂ ਸਸਤਾ ਤੇ ਵਧੀਆ। ਇਹ ਨਾਲ ਇਹਨੇ ਗਰੰਟੀ ਖਾਧੀ ਆ, ਵਧੀਆ ਕੱਪੜਾ ਪਵਾਉਣਾ।
ਬੱਚੇ ਦੀ ਕੈਪਰੀਆਂ ਬਾਈ ਜੀ, 2 ਸਾਲ 4 ਸਾਲ ਤੋਂ ਲੈ ਕੇ 15 16 ਸਾਲ ਤੱਕ, ਪਿਓਰ ਕਾਟਨ ਹੈ, ਕੋਈ ਸਿੰਥੈਟਿਕ ਸਾਬਤ ਕਰਦੇ, ਪਿਓਰ ਕਾਟਨ ਸਿਰਫ 100 ਰੁਪਏ ਚ ਬਾਈ ਜੀ, ਸਿਰਫ 100 ਰੁਪਏ ਚ ਬੱਚੇ ਦੀ ਨਿੱਕਰ ਹੈ ਜੀ, ਸਿਰਫ 100 ਰੁਪਏ ਦੇ ਵਿੱਚ।
ਦੇਖੋ ਕਿੰਨਾ ਵਧੀਆ ਡਿਜ਼ਾਈਨ ਨਾਲ ਹੈ, ਵਧੀਆ ਕੱਪੜਾ, ਕੱਪੜਾ ਤੇ ਕੁਆਲਿਟੀ ਪੂਰੀ ਸ਼ਾਨਦਾਰ ਤੇ ਜਾਨਦਾਰ।
ਇੱਕ ਆ ਗਈ ਟੀ-ਸ਼ਰਟ ਹੁਣ ਆਪਣੇ ਕੋਲ ਵੀ ਜਿੱਡਾ ਮਰਜ਼ੀ ਭਾਰੀ ਬੰਦਾ ਆ ਜੇ, ਦੇਖੋ ਜਿੱਡਾ ਮਰਜ਼ੀ ਧਰਤੀ ਦਾ ਭਾਰੀ ਬੰਦਾ ਆ ਜੇ।
ਉਹ ਦੇਖੀ, ਉਹ ਜਿਹੜਾ ਕਹਿੰਦੇ ਸਭ ਤੋਂ ਭਾਰੀ ਬੰਦਾ ਲੱਗਦਾ ਪਿੰਡ ਦਾ ਜਾਂ ਸ਼ਹਿਰ ਦਾ, ਉਹ ਲਿਆਓ, ਉਹਦੇ ਵੀ ਕੱਪੜੇ ਭੋਲੇ ਨੇ ਹੁਣ ਪਵਾ ਦੇਣੇ ਨੇ।
ਇਹ ਹੈਗੀਆਂ ਨੇ 500 ਦੀਆਂ ਤਿੰਨ, ਪੰਜ।
500 ਦੀਆਂ ਤਿੰਨ।
ਹਾਂ, ਤੇ ਦੂਜੀ ਗੱਲ
ਦੇਖਿਓ ਬਾਈ ਜੀ, ਪਹਿਲਾਂ ਦੇਖ ਕੇ ਰੇਟ ਬੋਲ ਰਹੇ ਹੋ।
ਐ ਮੰਨ ਲਓ ਇਹਦਾ ਕੱਪੜਾ ਹੀ ਘੱਟੋ ਘੱਟ 1000 1200 ਦਾ ਕੱਪੜਾ ਲੱਗਾ।
ਆਹ ਫਿਰ ਕੱਪੜਾ ਹੀ ਉਹ ਤਾਂ ਹੀ ਤਾਂ ਕਹਿੰਦਾ 500 ਦੀਆਂ ਤਿੰਨ ਲਾਤੀਆਂ।
ਦੂਜੀ ਗੱਲ, ਇਹ ਕੱਪੜਾ ਬ੍ਰਾਂਡਡ ਹੈ, ਲੋਕਲ ਕੱਪੜਾ ਨਹੀਂ ਹੈਗਾ। ਆਪਾਂ ਇਕੱਠਾ ਮਾਲ ਚੱਕਦਾ, ਜਿਹੜਾ ਵਿਦੇਸ਼ੀ ਬਾਹਰੋਂ ਬੰਗਲਾਦੇਸ਼ ਤੋਂ ਮਾਲ ਆਉਂਦਾ, ਬ੍ਰਾਂਡਡ ਸਟਾਕ ਹੈ। ਪਾਏ ਹੋਏ ਕੱਪੜੇ ਨਹੀਂ, ਫਰੈਸ਼ ਬ੍ਰਾਂਡਡ ਨੇ। 500 ਦੀਆਂ ਤਿੰਨ। ਨਾਪ ਤੁਸੀਂ ਆ ਮੰਨ ਲਓ ਜਿੱਡਾ ਮਰਜ਼ੀ ਭਾਰੀ ਬੰਦਾ ਆ ਜੇ ਪੰਜ।
ਉਹ ਇਦੋਂ ਭਾਰੀ ਹੁਣ ਕੀ ਆਊਗਾ, ਐਡਾ ਤਾਂ ਹੁਣ ਪਹਿਲਾਂ ਹੀ ਆਹ ਕੱਪੜਾ, ਉਹ ਇਸ ਤੋਂ ਬੜੀ ਆ ਗਈ।
ਹਾਂ, ਆ ਦੇਖੋ, ਆ ਦੇਖੋ,
ਤਾਂ ਕਮਾਲ ਕਰਤੀ ਭੋਲੇ ਵੀਰ।
ਇੱਕ ਆ ਬੂਟ, ਮੈਂ ਜਿੱਡਾ ਮਰਜ਼ੀ। ਇੱਕ ਆ ਬੂਟ ਚੱਕੇ ਨੇ ਆਪਾਂ, ਬ੍ਰਾਂਡਡ ਬੂਟ ਨੇ, HRX company ਦੇ ਬ੍ਰਾਂਡਡ ਬੂਟ ਨੇ। ਸਟਾਕ ਦਿਖਾ ਦਿਓ, ਫੁੱਲ ਹੈ। ਇਹ ਹੈਗੇ ਨੇ 500 ਦਾ ਇੱਕ, 900 ਦੇ ਦੋ। ਜਿਹੜਾ ਡਿਜ਼ਾਈਨ ਤੁਹਾਨੂੰ ਚਾਹੀਦਾ, ਘਰੇ ਬੈਠੇ ਫੋਟੋ ਮੰਗਵਾ ਲਿਓ, ਸਕਰੀਨ ਤੇ ਨੰਬਰ ਚੱਲਦਾ। 500 ਦਾ ਇੱਕ, 900 ਦੇ ਦੋ।
ਦੇਖੋ ਕੁਆਲਿਟੀ ਤੇ ਬੂਟ ਦੇ ਰੰਗ ਬਹੁਤ ਵਧੀਆ ਨੇ। ਸਭ ਤੋਂ ਵੱਡੀ ਗੱਲ ਜਮਾ ਹੀ ਲਾਈਟ ਵੇਟ ਨੇ, ਪਤਾ ਨਹੀਂ ਲੱਗਣਾ ਪਾਏ ਹੋਏ ਕਿ ਨਹੀਂ ਪਾਏ ਹੋਏ।
ਅੰਡਰ ਬ੍ਰਾਂਡ ਸਿੱਟ ਲਾ ਹੋਰ ਰੱਖ।
ਨਾਲੇ ਗਰਮੀਆਂ ਦਾ ਤੋਹਫਾ, ਕਿਉਂਕਿ ਗਰਮੀਆਂ ਦੇ ਵਿੱਚ ਏਅਰ ਕ੍ਰੋਸ ਦੀ ਜ਼ਰੂਰਤ ਪੈਂਦੀ ਆ, ਉਹ ਇਹ ਬੂਟਾਂ ਦੇ ਵਿੱਚ ਤੁਹਾਨੂੰ ਮਿਲਣਾ ਨਾਲ।
ਇੱਕ ਹੋਰ ਗੱਲ, ਆਪਣੇ ਕੋਲ ਆਉਂਦੇ ਨੇ ਬ੍ਰਾਂਡਡ ਅੰਡਰਵੀਅਰ ਬਨੈਣ, ਬ੍ਰਾਂਡਡ ਅੰਡਰਵੀਅਰ ਬਨੈਣ। ਆ ਤਾਂ ਆਪਣੀ ਦੁਕਾਨ ਦੀ ਮੋਨੋਪੋਲੀ ਆ, ਅੱਧੇ ਲੋਕ ਤਾਂ ਕੱਛੇ ਬਨੈਣ ਲੈਣ ਆਉਂਦੇ ਨੇ। 150 ਰੁਪਏ ਦੇ ਦੋ ਬਨੈਣਾ ਜਾਂ 150 ਦੇ ਦੋ ਕੱਛੇ ਲਾ ਲਓ, ਬ੍ਰਾਂਡਡ ਹੋਣਗੇ, ਲੋਕਲ ਨਹੀਂ ਹੋਣੇ ਬਾਈ ਜੀ।
ਆਂਦੇ ਵੀ ਬਹੁਤ ਦੂਰੋਂ ਦੂਰੋਂ ਨੇ।
ਹਾਂ, 150 ਰੁਪਏ ਦੇ ਦੋ ਅੰਡਰਵੀਅਰ ਜਾਂ 150 ਦੀਆਂ ਦੋ ਬਨੈਣਾ ਲੈ ਲਓ। ਸਾਈਜ਼ ਜਿੱਡਾ ਮਰਜੀ ਭਾਰੀ ਬੰਦਾ, ਜਿੱਡਾ ਮਰਜੀ ਪਤਲਾ ਬੰਦਾ, 150 ਦੀਆਂ ਦੋ ਬਨੈਨਾਂ ਲੈ ਲਓ, ਭਾਵੇਂ 150 ਦੇ ਦੋ ਕੱਛੇ ਲੈ ਲਓ, ਪੂਰੇ ਬ੍ਰਾਂਡਡ ਹੋਣਗੇ, ਓਕੇ ਰਿਪੋਰਟ ਆ।
ਸਭ ਤੋਂ ਵਧੀਆ ਗੱਲ ਕੱਪੜੇ ਦੀ ਕੁਆਲਿਟੀ ਤੇ ਕੱਪੜਾ ਪੂਰਾ ਲਾਜਵਾਬ ਤੇ ਤਸੱਲੀ ਵਾਲਾ।
ਹੁਣ ਆਹ ਕਾਰਗੋ ਆ ਬਾਈ ਜੀ, ਇਹ ਰੰਗ ਇੱਕ ਹੈ, ਇੱਕ ਰੰਗ ਆ ਕਾਰਗੋ ਚ ਤਾਂ ਸਸਤਾ ਨਹੀਂ, ਇਹਦੀ 12-1500 ਰੁਪਏ ਦਾ ਬਣਵਾਈ ਹੈ। ਇਹ ਚ ਮੇਰੇ ਕੋਲ ਕੱਲਾ 28, 30 ਤੇ 32 ਲੱਖ ਪਿਆ। ਇਹ ਆਪਣੀ ਵੀਡੀਓ ਦਾ ਧਮਾਕਾ ਹੋਊਗਾ ਸਿਰਫ 250 ਰੁਪਏ ਚ।
ਕਿੰਨੇ ਚ?
250 ਰੁਪਏ ਚ ਬਈ।
250 ਰੁਪਏ ਚ। ਲੋ ਜੀ, ਕਾਰਗੋ ਤੁਹਾਡੇ ਲਈ ਸਿਰਫ 250 ਰੁਪਏ ਦੇ ਵਿੱਚ। ਜੇ ਕੁਆਲਿਟੀ ਨਾ ਵਧੀਆ ਲੱਗੇ।
12 ਤਾਂ ਜੇਬਾਂ ਨੇ ਇਹਦੇ, 12 ਤਾਂ ਜੇਬਾਂ ਨੇ, 20 ਰੁਪਏ ਇੱਕ ਜੇਬ ਦੀ ਬਣਵਾਈ ਲਾ ਲਓ, ਕੱਲੀ ਬਣਵਾਈ ਬਣਵਾਈ 'ਚ ਤੁਹਾਨੂੰ ਦੇ ਰਿਹਾ 250 ਰੁਪਏ ਦੀ।
12।
28, 30 ਲੱਖ 32 ਆ, ਰੰਗ ਇੱਕ ਆ, ਸਿਰਫ 250 ਰੁਪਏ ਦਾ ਬਾਈ ਜੀ, 250 ਰੁਪਏ ਦਾ। ਜਿੰਨਾ
ਉਹ ਫਿਰ ਹੋਰ ਕੀ ਚਾਹੀਦਾ? ਇਦੂੰ ਸਸਤਾ ਨਹੀਂ ਮਿਲਦਾ। ਜਿਹੜੀ ਸਹੁੰ ਖਾਧੀ ਦੀ ਭੋਲੇ ਨੇ ਹੁਣ ਉਹ ਪੂਰੀ ਧੂਰੀ ਵਾਲੇ ਨੇ ਕਰ ਹੀ ਦੇਣੀ ਆ।
ਆਹ ਦੇਖੋ ਭਾਰੀ ਬੰਦੇ ਵਾਲੀ ਪੈਂਟਾਂ ਸਟ੍ਰੈਚੇਬਲ, ਇਹ ਸਾਰਾ ਵਧੀਆ ਮਾਲ ਹੈ। ਜਿਹੜੀ 2-2000 ਦੀਆਂ ਪੈਂਟਾਂ ਵਿਕਦੇ ਨੇ ਬਾਜ਼ਾਰ 'ਚ, 1500 ਦੀਆਂ ਦੋ। ਬ੍ਰਾਂਡਡ ਸਟਾਕ ਵੀ ਫੁੱਲ ਹੁੰਦਾ ਆਪਣੇ ਕੋਲ, ਬ੍ਰਾਂਡਡ ਸਟਾਕ ਵੀ ਫੁੱਲ ਹੁੰਦਾ। ਇਹ ਜਿਹੜੀ 2000 ਦੀ ਪੈਂਟ ਵਿਕਦੀ ਆ, ਉਹ ਆਪਣੇ ਕੋਲ ਸਿਰਫ 1500 ਦੀਆਂ ਦੋ।
ਸਟਾਕ ਤੇ ਨਿਗਾਹ ਮਰਾਓ।
ਆਹ ਦਿਖਾ ਲਿਵਾਈਸ ਦੀਆਂ ਪੈਂਟਾਂ, 100% ਕੰਪਨੀ ਦੀ ਪੈਂਟ, ਜਿਹੜੀ ਬਾਜ਼ਾਰ 'ਚ 2500 ਦੀ ਪੈਂਟ ਵਿਕਦੀ ਆ, 100% ਰੀਜਨਲ ਕੰਪਨੀ ਮੈਂ ਬੋਲ ਨਹੀਂ ਸਕਦਾ, 2500 ਦੀ ਪੈਂਟ ਆ, ਮਾਈਨਰ ਮਾਈਨਰ ਹੁੰਦਾ ਇਹ 'ਚ। ਆਪਣੇ ਕੋਲ 1700 ਦੀਆਂ ਦੋ, 2500 ਰੁਪਏ ਦੀ ਪੈਂਟ ਆ। 2025 ਦਾ ਮਾਲ ਆ ਬਾਈ ਜੀ, 2025 ਦਾ ਮਾਲ ਆ, 100% ਰੀਜਨਲ ਪੈਂਟ 1700 ਦੀਆਂ ਦੋ, ਬਾਜ਼ਾਰ 'ਚ 5000 ਦੀ ਇੱਕ ਹੈ, ਮਾਈਨਰ ਮਾਈਨਰ ਡਿਫੈਕਟ ਹੋਊਗਾ। ਐਂ ਆਪਣੇ ਕੋਲ ਸ਼ਰਟਾਂ ਸੈੱਟ। ਹਾਂ
ਜਿਹੜਾ ਪਾਊਗਾ ਪੈਂਟਾਂ ਨੂੰ ਯਾਦ ਕਰੂਗਾ, ਇੰਨਾ ਵਧੀਆ ਲਾਜਵਾਬ ਐ, ਰੂੰ ਪਿੰਜੀ ਜਿਵੇਂ ਹੁੰਦੀ ਆ, ਉਵੇਂ ਦਾ ਹੀ ਕੱਪੜਾ
ਬਾਈ ਜੀ, ਹਾਫ ਸਲੀਵ ਸ਼ਰਟ ਹੈ, ਕੱਪੜਾ ਗਰਮੀ ਗਰਮੀ ਸਾਰਾ ਕੁਝ ਭੁੱਲ ਜਾਓਗੇ। 200 ਰੁਪਏ ਦੀ ਸ਼ਰਟ। ਇਹਨੂੰ ਐ ਮੰਨ ਲਓ ਵੱਡੇ ਵੱਡੇ ਬ੍ਰਾਂਡਾਂ ਨਾਲ ਕੰਪੇਅਰ ਕਰੀਏ, ਲੋਕਲ ਨਾ ਕਰੀਏ ਵੀ ਲੋਕਲ ਮਾਲ ਬਣਦਾ। ਇੱਕ ਵਾਰੀ ਆ ਕੇ ਦੇਖਿਓ, ਸਿਰਫ 200 ਰੁਪਏ ਦੀ ਸ਼ਰਟ, 1000 ਰੁਪਏ ਦੀਆਂ ਪੰਜ ਸ਼ਰਟਾਂ। ਕੱਪੜਾ ਮਲਾਈ, ਕੱਪੜਾ ਮਲਾਈ, ਜਿਵੇਂ ਆਪਾਂ ਕਹਿੰਦੇ ਨੇ 5000 ਦੀ ਆਪਣੀ ਲੀਲਣ, 5000 ਰੁਪਏ ਮੀਟਰ ਲੀਲਣ ਹੈ, ਉਹ ਚੀਜ਼ਾਂ ਨੇ। ਸਿਰਫ 200 ਰੁਪਏ ਦੀ ਹਾਫ ਸਲੀਵ ਸ਼ਰਟ ਹੈ ਜੀ।
ਜੂਗਾ।
ਜ਼ਿਲ੍ਹਾ ਸੰਗਰੂਰ, ਸ਼ਹਿਰ ਧੂਰੀ, ਸ਼ਹਿਰ ਦੇ ਅੰਦਰ ਛੋਟਾ ਜਿਹਾ ਬੱਸ ਸਟੈਂਡ ਆ, ਬੱਸ ਸਟੈਂਡ ਤੋਂ ਅੱਗੇ ਸੂਆ, ਸੂਆ ਨਹੀਂ ਟੱਪਣਾ, ਸੂਏ ਤੇ ਖੜ ਕੇ ਖੱਬੇ ਪਾਸੇ ਮੁੜ ਜਿਓ, ਭੋਲਾ ਗਾਰਮੈਂਟਸ। ਤੇ ਦੂਜੀ ਗੱਲ, ਸਕਰੀਨ ਤੇ ਨੰਬਰ ਚੱਲਦਾ, ਹਾਏ ਦਾ ਮੈਸੇਜ ਕਰੋ, ਸਾਰਾ ਤੁਹਾਨੂੰ ਫੋਟੋ ਆ ਜਾਣਗੀਆਂ, ਘਰੇ ਬੈਠੇ ਆਰਡਰ ਕਰੋ। ਡਾਕਖਾਨੇ 'ਚ ਰੋਜ਼ ਪਾਰਸਲ ਜਾਂਦੇ ਨੇ, ਸਕਰੀਨ ਤੇ ਨੰਬਰ ਚੱਲਦਾ, ਉਹ ਤੇ ਮੈਸੇਜ ਕਰੋ, ਘੱਟੋ ਘੱਟ 500 ਦਾ ਆਰਡਰ ਹੋਵੇ, ਸਮਾਨ ਤੁਹਾਡੇ ਘਰੇ ਪਹੁੰਚੂਗਾ ਜੀ।
ਜਿਹੜੇ ਮਰਜ਼ੀ ਪਿੰਡ ਜਾਂ ਜਿਹੜੇ ਮਰਜ਼ੀ ਸ਼ਹਿਰ 'ਚ ਬੈਠੇ ਹੋਵੋਗੇ, ਆਰਡਰ ਤੁਹਾਡਾ ਉੱਥੇ ਹੀ ਪਹੁੰਚ ਜਾਊਗਾ।
ਹਾਂ।
ਤਾਂ ਫਿਰ ਕੀ ਸੋਚਦੇ ਹੋ? ਕਰੋ ਫਿਰ ਆਰਡਰ, ਆਓ ਫਿਰ ਭੋਲੇ ਧੂਰੀ ਵਾਲੇ ਦੇ।